India News ਤੇ ਤੁਹਾਡੇ ਸਭ ਦਾ ਸਵਾਗਤ ਹੈ। ਗੱਲ ਕਰਨ ਜਾ ਰਹੇ ਹਾਂ ਪਕੌੜਿਆਂ ਦੀ। ਦੇਖੋ, ਪਕੌੜੇ ਤੁਸੀਂ ਹਰ ਸੀਜ਼ਨ ਦੇ ਵਿੱਚ ਖਾਧੇ ਹੋਣੇ ਨੇ। ਹਰ ਇੱਕ ਬੰਦੇ ਦੀ ਜਿਹੜੀ ਹੈਗੀ ਆ ਉਹ ਟੇਸਟ ਪਕੌੜਿਆਂ ਤੇ ਜ਼ਿਆਦਾ ਜਾਂਦਾ, ਜਿਵੇਂ ਕਿ ਪਨੀਰ ਦੇ ਪਕੌੜੇ, ਪਾਲਕ ਦੇ ਪਕੌੜੇ ਸਭ ਨੇ ਖਾਧੇ ਨੇ ਅਤੇ ਹਰੇਕ ਮੌਸਮ ਵਿੱਚ ਹਰੇਕ ਬੰਦੇ ਦਾ ਖਾਣ ਨੂੰ ਜੀਅ ਕਰਦਾ। ਕੀ ਤੁਸੀਂ ਕਦੀ ਜਿਹੜੇ ਆਈਸਕ੍ਰੀਮ ਦੇ ਪਕੌੜੇ ਖਾਧੇ ਨੇ? ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਦੇ ਵਿੱਚ, ਜਿੱਥੇ ਕਿ ਆਈਸਕ੍ਰੀਮ ਦੇ ਪਕੌੜੇ ਜਿਹੜੇ ਉਹ ਬਣਦੇ ਨੇ। ਤੁਹਾਨੂੰ ਦਿਖਾਵਾਂਗੇ ਵੀ ਆਈਸਕ੍ਰੀਮ ਦੇ ਪਕੌੜੇ ਜਿਹੜੇ ਨੇ ਉਹ ਕਿਸ ਤਰ੍ਹਾਂ ਬਣਦੇ ਨੇ। ਅਸੀਂ ਪਹੁੰਚੇ ਹਾਂ ਆਈਸਕ੍ਰੀਮ ਪਕੌੜਾ ਹਾਊਸ ਦੇ ਵਿੱਚ। ਇਹਨਾਂ ਦਾ ਵੇਦ ਪ੍ਰਕਾਸ਼ ਇਹਨਾਂ ਦਾ ਨਾਮ ਹੈ ਤੇ ਓਮ ਪ੍ਰਕਾਸ਼, ਓਮ ਪ੍ਰਕਾਸ਼ ਪਕੌੜੇ ਵਾਲਾ ਇਹਨਾਂ ਦਾ ਨਾਮ ਹੈ। ਅੱਜ ਅਸੀਂ ਉਹਨਾਂ ਦੇ ਇੱਥੇ ਪਹੁੰਚੇ ਹਾਂ, ਆਈਸਕ੍ਰੀਮ ਦੇ ਪਕੌੜੇ ਸਪੈਸ਼ਲ। ਆਓ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਵੀ ਆਈਸਕ੍ਰੀਮ ਦੇ ਪਕੌੜੇ ਨੇ ਉਹ ਕਿਵੇਂ ਬਣਦੇ ਨੇ, ਕਿਵੇਂ ਲੋਕਾਂ ਨੂੰ ਜਿਹੜਾ ਆ ਉਹ ਚੰਗੇ ਲੱਗਦੇ ਨੇ। ਤੇ ਸਾਡੇ ਨਾਲ ਜਿਹੜੇ ਇੱਥੋਂ ਦੇ ਓਨਰ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਜਿਹੜੇ ਪਕੌੜੇ ਨੇ ਇਹ ਬਣਦੇ ਨੇ ਇਸ ਤਰ੍ਹਾਂ। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਬੋਬੀ ਹੈ ਜੀ।
ਅੱਛਾ ਬੋਬੀ ਜੀ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਜੀ, ਤੁਸੀਂ ਆਈਸਕ੍ਰੀਮ ਦੇ ਪਕੌੜੇ ਜਿਹੜੇ ਬਹੁਤ ਜ਼ਿਆਦਾ ਮਸ਼ਹੂਰ ਨੇ ਤੁਹਾਡੇ, ਕਿੱਥੋਂ ਇਸ ਦਾ ਆਈਡੀਆ ਜਿਹੜਾ ਆਇਆ ਤੁਹਾਨੂੰ?
ਇਹ ਤਾਂ ਜੀ ਅੱਜ ਤੋਂ 15 ਕੁ ਸਾਲ ਪਹਿਲਾਂ ਯਾਰਾਂ ਦੋਸਤਾਂ 'ਚ ਆਪਸ 'ਚ ਬੈਠੇ ਖਿੱਚਤਾਣ ਜੀ ਹੋਈ ਵੀ ਇਹ ਚੀਜ਼ਾਂ ਵੀ ਪੋਸੀਬਲ ਹੋ ਸਕਦੀਆਂ ਨੇ। ਬਸ ਸ਼ਰਤ ਸ਼ਰਤ 'ਚ ਇਹ ਚੀਜ਼ ਬਣੀ ਹੈ ਜੀ। ਉਦੋਂ ਇੱਕ ਜਦੋਂ ਅਸੀਂ ਚੀਜ਼ ਬਣਾ ਕੇ ਪੇਸ਼ ਕੀਤੀ ਤਾਂ ਉਹਨਾਂ ਨੂੰ ਬਹੁਤ ਪਸੰਦ ਆਈ। ਫਿਰ ਅਸੀਂ ਸ਼ੁਰੂ ਤੋਂ ਪਹਿਲਾ ਪਕੌੜਾ ਜਦੋਂ ਬਣਾਇਆ, ਸਾਰੇ ਗੁਆਂਢੀਆਂ ਨੂੰ ਖਵਾਇਆ, ਕਹਿੰਦੇ ਯਾਰ ਇਹ ਚੀਜ਼ ਤੁਸੀਂ ਚਲਾਓ, ਬਹੁਤ ਅੱਛੀ ਆਈਟਮ ਹੈ, ਲੋਕਾਂ ਨੂੰ ਪਸੰਦ ਆਏਗੀ। ਉਸ ਤੋਂ ਬਾਅਦ ਜੀ 3 ਫੁੱਟ ਦਾ ਬੋਰਡ ਇੱਕ ਦੁਕਾਨ ਦੇ ਅੱਗੇ ਅੱਜ ਵੀ ਲੱਗਿਆ ਹੋਇਆ। ਅਸੀਂ ਲਾਇਆ, ਸੋਸ਼ਲ ਮੀਡੀਆ 'ਤੇ ਕੁਦਰਤੀ ਇੱਥੋਂ ਗੁਜ਼ਰਨਾ ਹੋਇਆ, ਕਹਿੰਦੇ ਯਾਰ ਤੁਸੀਂ ਕੀ ਆਹ ਲਿਖ ਕੇ ਲਾਇਆ ਹੋਇਆ ਆਈਸਕ੍ਰੀਮ ਤੇ ਪਕੌੜੇ, ਆਈਸਕ੍ਰੀਮ ਦੇ ਪਕੌੜੇ ਲਿਖਿਆ ਹੋਇਆ।
ਉਹਨਾਂ ਸ਼ੋਸ਼ਾ ਹੀ ਕਿਹਾ
ਉਹਨਾਂ ਨੇ ਸ਼ੋਸ਼ਾ ਕਿਹਾ ਸਾਨੂੰ ਵੀ ਤੁਸੀਂ ਇਹਨੂੰ ਸਹੀ ਤਰ੍ਹਾਂ ਲਿਖਾਓ, ਤੁਹਾਡਾ ਆਈਸਕ੍ਰੀਮ ਦਾ ਕੰਮ ਹੈ ਤੇ ਪਕੌੜਿਆਂ ਦਾ ਕੰਮ ਹੈ, ਆਈਸਕ੍ਰੀਮ ਤੇ ਪਕੌੜੇ ਲਿਖਾਓ ਤੇ ਦੇ ਕਿਉਂ ਲਿਖਾਇਆ ਹੋਇਆ?
ਬਸ ਜੀ, ਮੈਂ ਕਿਹਾ ਨਹੀਂ ਜੀ, ਆਈਸਕ੍ਰੀਮ ਦੇ ਪਕੌੜੇ ਹੀ ਨੇ। ਕਹਿੰਦੇ ਨਹੀਂ, ਆਈਸਕ੍ਰੀਮ ਦੇ ਪਕੌੜੇ ਕਿਵੇਂ ਹੋ ਸਕਦੇ ਨੇ? ਫਿਰ ਉਹਨਾਂ ਨੂੰ ਜਦੋਂ ਸੋਸ਼ਲ ਮੀਡੀਆ ਦੇ ਬੰਦੇ ਨੂੰ ਉਹ ਚੀਜ਼ ਖਵਾਈ, ਉਹਨਾਂ ਨੇ ਯਾਰ ਇਹ ਇੱਕ ਅਜੂਬਾ ਹੀ ਤਿਆਰ ਕੀਤਾ ਤੁਸੀਂ ਯਾਰ। ਪਰ ਪਰਮਾਤਮਾ ਨੇ ਜਿਉਂ ਉੱਥੋਂ ਬਾਂਹ ਫੜੀ ਹੈ, ਲੋਕਾਂ ਦੂਰ ਦੂਰ ਤੱਕ, ਫੋਰਨ ਤੱਕ ਲੋਕ ਅੱਜ ਚੱਲ ਕੇ ਆਈਸਕ੍ਰੀਮ ਪਕੌੜੇ ਖਾਣ ਆਉਂਦੇ ਨੇ ਜੀ।
ਵੈਸੇ ਪਿਛੋਕੜ ਕਿਸ ਤਰ੍ਹਾਂ ਦਾ? ਤੁਸੀਂ ਪਹਿਲਾਂ ਹੀ ਪਕੌੜਿਆਂ ਦਾ ਕੰਮ ਕਰਦੇ ਸੀ?
ਮੇਰੇ ਪਾਪਾ 50 ਸਾਲ ਤੋਂ ਜੀ ਪਕੌੜਿਆਂ ਦਾ ਹੀ ਕੰਮ ਕਰਦੇ ਨੇ। ਪਕੌੜੇ ਲਾਈਨ ਦੇ ਵਿੱਚ ਅਸੀਂ ਕਾਫੀ ਫੇਮਸ ਰਹੇ ਹਾਂ। ਪਾਪਾ ਜੀ ਦਾ ਜਾਣਾ ਹੋਇਆ, ਕੁਛ ਨਵੀਂ ਚੀਜ਼ ਪੇਸ਼ ਕਰਨ ਦੀ ਭਾਈਆਂ ਦੀ ਸੋਚ ਸੀਗੀ ਵੀ ਕੋਈ ਨਵੀਂ ਚੀਜ਼ ਪੇਸ਼ ਕਰੀਏ। ਇਹ ਚੀਜ਼ ਪੇਸ਼ ਕੀਤੀ, ਪਰਮਾਤਮਾ ਨੇ ਬਾਂਹ ਫੜੀ ਜੀ, ਅੱਗੇ ਤਰੱਕੀਆਂ 'ਤੇ ਨਿਕਲੇ ਜੀ। ਦੂਰ ਦੂਰ ਤੱਕ ਪ੍ਰੋਗਰਾਮ ਲਾਉਣ ਗਏ। ਲੋਕ ਵਿਆਹਾਂ 'ਚ ਵੀ ਇਨਵਾਈਟ ਕਰਦੇ ਨੇ ਸਾਨੂੰ ਵੀ ਆਓ ਤੁਸੀਂ ਸਾਡੀ ਇਹ ਚੀਜ਼ ਲਾਓ।
ਜਿਹੜਾ ਪਕੌੜਾ ਆਈਸਕ੍ਰੀਮ ਕਿਸ ਤਰ੍ਹਾਂ ਬਣਦਾ ਜੀ?
ਆਈਸਕ੍ਰੀਮ ਪਕੌੜਾ ਪਹਿਲਾਂ ਅਸੀਂ ਆਈਸਕ੍ਰੀਮ ਨੂੰ ਕਟਿੰਗ ਕਰ ਲੈਂਦੇ ਹਾਂ ਜੀ। ਕਟਿੰਗ ਕਰਨ ਤੋਂ ਬਾਅਦ ਹਲਕਾ ਜਿਹਾ ਨਾਰੀਅਲ ਦਾ ਬਰਾਦਾ ਲਾ ਕੇ ਉਹਨੂੰ 24 ਘੰਟੇ ਲਈ ਡੀਪ ਫਰੀਜ਼ ਕਰਦੇ ਹਾਂ ਜੀ।
ਤੁਸੀਂ ਦਿਖਾਓਗੇ ਕਿਸ ਤਰ੍ਹਾਂ ਜੀ?
ਹਾਂਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦਾ ਜੀ। ਬੇਟਾ, ਆਈਸਕ੍ਰੀਮ ਪਕੌੜਾ ਕੱਟ ਕੇ।
ਇਹ ਦੇਖੋਗੇ ਤੁਸੀਂ, ਇਹ ਨੇ ਆਈਸਕ੍ਰੀਮ ਦੇ ਪਕੌੜੇ। ਹਾਂਜੀ, ਦੱਸੋ।
ਆਈਸਕ੍ਰੀਮ ਦੇ ਅਸੀਂ ਗੋਲੇ ਵੱਟੇ ਹੋਏ ਨੇ। ਦੇਖੋ, ਆਈਸਕ੍ਰੀਮ ਦਿਖ ਰਹੀ ਹੈ ਜੀ, ਹਲਕਾ ਜਿਹਾ ਨਾਰੀਅਲ ਬਰਾਦਾ ਲੱਗਿਆ ਹੋਇਆ ਉੱਤੇ। ਕੋਈ ਵੀ ਤੁਸੀਂ ਗੋਲਾ ਚੱਕ ਕੇ ਦੇਖ ਲਓ, ਉਹਦੇ ਵਿੱਚ ਤੁਹਾਨੂੰ ਆਈਸਕ੍ਰੀਮ ਦੀ ਝਲਕ ਦਿਖੇਗੀ ਤੇ ਆਈਸਕ੍ਰੀਮ ਵਿੱਚ ਲੱਗੂਗੀ। ਡਰਾਈ ਫਰੂਟ ਵਾਲੀ ਆਈਸਕ੍ਰੀਮ ਯੂਜ਼ ਕਰਦੇ ਹਾਂ ਜੀ ਅਸੀਂ। ਆਈਸਕ੍ਰੀਮ ਕੋਈ ਮਰਜ਼ੀ ਯੂਜ਼ ਕਰੋ, ਪਰ ਬਹੁਤ ਵਧੀਆ ਕੁਆਲਿਟੀ ਦੇ ਇਹਦੇ ਅੰਦਰ ਆਈਸਕ੍ਰੀਮ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਬੇਸਨ ਲਾ ਕੇ ਉਹਨੂੰ ਲਾਈਵ ਸ਼ੋਅ ਜੋ ਤੁਹਾਨੂੰ ਦਿਖਾਊਂਗਾ ਜੀ ਮੈਂ, ਉਹ ਤੁਸੀਂ ਦੇਖੋਗੇ ਲਾਈਵ।
ਕਿਸ ਤਰ੍ਹਾਂ ਬਣਦਾ ਹੈ? ਉਸ ਤੋਂ ਬਾਅਦ ਇਹ ਤੁਸੀਂ ਲੈ ਲਿਆ, ਪਕੌੜਾ ਲੈ ਲਿਆ।
ਆਈਸਕ੍ਰੀਮ ਲੈ ਲਿਆ ਜੀ ਮੈਂ।
ਹਾਂਜੀ ਹਾਂ, ਤੇ
ਬੇਸਨ ਰੈਡੀ ਕਰਦਾ ਜੀ ਪਹਿਲਾਂ।
ਜੀ, ਇਹ ਜਿਹੜਾ ਬੇਸਣ ਦਾ ਘੋਲ ਹੈ ਉਹ ਇਸ ਤਰ੍ਹਾਂ ਬਣਾਉਂਦੇ ਨੇ।
ਇਹ ਬੇਸਨ ਹੈ ਜੀ, ਹਲਕਾ ਜਿਹਾ ਪਾਣੀ ਪਾ ਕੇ ਮੈਂ ਬੇਸਣ ਪਾਇਆ। ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੋਰ ਐਡ ਨਹੀਂ ਕੀਤੀ, ਬਸ ਨਮਕ ਤੋਂ ਇਲਾਵਾ। ਲਾਈਟ ਜਿਹਾ ਨਮਕ ਪਾਉਂਦਾ। ਤੁਹਾਡੀ ਇੱਛਾ, ਤੁਸੀਂ ਮਿਰਚ ਪਾਣੀ ਚਾਹੁੰਦੇ ਹੋ ਪਾ ਸਕਦੇ ਹੋ, ਪਰ ਇਹਦਾ ਟੇਸਟ ਜੋ ਹੈ ਨਮਕ ਨਾਲ ਜ਼ਿਆਦਾ ਸਹੀ ਰਹਿੰਦਾ ਹੈ, ਗਲਾ ਨਹੀਂ ਪਕੜੇਗਾ। ਬਾਕੀ ਬਹੁਤ ਅੱਛੀ ਆਈਟਮ ਹੈ ਜੀ। ਹਰੇਕ ਬੰਦਾ ਮੈਂ ਚਾਹੁੰਦਾ ਕਿ ਜਿਹਨੂੰ ਜ਼ਰੂਰ ਇੱਕ ਪੀਸ ਜ਼ਰੂਰ ਖਾਵੇ। ਇੱਕ ਤੋਂ ਤਾਂ ਵੱਧ ਪੀਸ ਅਸੀਂ ਸ਼ੋਪ 'ਤੇ ਵੀ ਕਿਸੇ ਨੂੰ ਨਹੀਂ ਦਿੰਦੇ ਜੀ। ਮੈਂ ਇਹ ਆਪਣਾ ਰੂਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਜੀ ਤੁਹਾਡੇ ਚੈਨਲ ਦੇ ਜ਼ਰੀਏ ਕਿ ਮੈਂ ਇੱਕ ਪਰਸਨ ਨੂੰ ਪੈਸੇ ਨਾਲ ਸਿਰਫ ਇੱਕ ਪੀਸ ਹੀ ਦਿੰਦਾ, ਚਾਹੇ ਦੂਜੇ ਪੀਸ ਦਾ ਤੁਸੀਂ 100 ਰੁਪਏ ਦਿਓ, ਮੈਂ ਆਈਸਕ੍ਰੀਮ ਪਕੌੜਾ ਨਹੀਂ ਦੇਵਾਂਗਾ ਜੀ।
ਕਿੰਨੇ ਰੁਪਏ ਦਾ ਪਕੌੜਾ?
40 ਰੁਪਏ ਮੇਰੀ ਕੋਸਟ ਹੁੰਦੀ ਹੈ ਜੀ, 40 ਰੁਪਏ ਹੀ ਮੈਂ ਚਾਰਜ ਕਰਦਾ ਜੀ।
40 ਰੁਪਏ ਤੁਹਾਡੇ ਇਸ ਵਿੱਚ ਬਣ ਜਾਂਦਾ ਜੀ?
40 ਰੁਪਏ ਦੇ ਵਿੱਚ ਮੇਰਾ ਮਿਕਸ ਫਰੂਟ ਆਈਸਕ੍ਰੀਮ ਦਾ ਸਕੂਪ ਹੁੰਦਾ ਜੀ, ਜਿਹਦੇ 'ਤੇ ਨਾਰੀਅਲ ਵਗੈਰਾ, ਬੇਸਨ ਵਗੈਰਾ ਲਾ ਕੇ ਮੇਰੀ 40 ਰੁਪਏ ਕੋਸਟ ਕਰਦੀ ਹੈ ਜੀ।
ਆਈਸਕ੍ਰੀਮ ਕਿਹੜੀ ਜੀ?
ਇਹਦੇ ਅੰਦਰ ਮੈਂ ਡਰਾਈ ਫਰੂਟ ਵਾਲੀ mix fruit ice cream use ਕਰਦਾ ਜੀ।
ਕੋਈ ਸਪੈਸ਼ਲ ਆਉਂਦੀ ਹੈ?
ਇਹ special mix fruit ice cream ਬਣਵਾਉਂਦਾ ਜੀ ਮੈਂ।
ਇਹ ਊਂ ਨਹੀਂ ਆਉਂਦੀ ਹੈਗੀ ਵੈਸੇ?
ਨਹੀਂ, ਆਈਸਕ੍ਰੀਮ ਆਪਾਂ ਜਿਹੜੀ ਮਰਜ਼ੀ ਯੂਜ਼ ਕਰ ਸਕਦੇ ਹਾਂ, ਵਨੀਲਾ ਕਰ ਸਕਦੇ ਹਾਂ, ਮਿਕਸ ਫਰੂਟ ਕਰ ਸਕਦੇ ਹਾਂ, ਪਰ ਬੇਸਣ ਨਾਲ ਕੰਬੀਨੇਸ਼ਨ ਮੈਚ ਹੋਣਾ ਚਾਹੀਦਾ ਹੈ।
ਜਿਸ ਹਿਸਾਬ ਨਾਲ ਤੁਸੀਂ ਕਿਹਾ ਵੀ ਵਿਆਹਾਂ ਦੇ ਵਿੱਚ ਤੁਹਾਡਾ ਜਾਂਦੇ ਨੇ, ਕਈ ਵਿਆਹ ਵਾਲੇ ਇਸ ਤਰ੍ਹਾਂ ਕਹਿੰਦੇ ਨੇ ਵੀ ਸਾਨੂੰ ਇਸ ਤਰ੍ਹਾਂ ਦਾ ਬਣਾਓ, ਉਹਦੇ ਵਿੱਚ ਆਹ ਆਈਸਕ੍ਰੀਮ ਨਹੀਂ, ਆਹ ਆਈਸਕ੍ਰੀਮ ਪਾਣੀ ਹੈ, ਕੀ ਕਰੋ?
ਜਦੋਂ ਅਸੀਂ ਮੈਰਿਜ ਦੇ ਵਿੱਚ ਜਾਂਦੇ ਸੀ, ਅਸੀਂ ਇੱਕ ਆਈਟਮ ਨਾਲ ਲੈ ਕੇ ਨਹੀਂ ਚੱਲਦੇ ਜੀ। ਅਸੀਂ ਜੇ ਬੰਦਾ ਕੋਈ ਸ਼ੂਗਰ ਵਾਲਾ, ਉਹਨੂੰ ਸ਼ੂਗਰ ਫਰੀ ਆਈਸਕ੍ਰੀਮ ਦਾ ਪਕੌੜਾ ਖਵਾਉਂਦੇ ਹਾਂ। ਜੇ ਬੰਦਾ ਕਹਿੰਦਾ ਮੈਂ ਕਰਾਰਾ ਖਾਣਾ, ਉਹਨੂੰ ਮਿਰਚਾਂ ਵਾਲਾ ਆਈਸਕ੍ਰੀਮ ਦਾ ਪਕੌੜਾ ਖਵਾਉਂਦੇ ਹਾਂ। ਜੇ ਕੋਈ ਕਹਿੰਦਾ ਮੈਂ ਡਰਾਈ ਫਰੂਟ ਵਾਲਾ ਖਾਣਾ, ਉਹਨੂੰ ਉਸੇ ਹਿਸਾਬ ਨਾਲ ਆਈਸਕ੍ਰੀਮ ਪਕੌੜਾ ਖਵਾਉਂਦੇ ਹਾਂ। ਜਿਸ ਤਰ੍ਹਾਂ ਜਿਸ ਦੀ ਡਿਮਾਂਡ ਹੁੰਦੀ ਹੈ, ਉਹਨੂੰ ਉਸੇ ਹਿਸਾਬ ਨਾਲ ਆਈਸਕ੍ਰੀਮ ਪਕੌੜਾ ਉੱਥੇ ਲਾਈਵ ਖਵਾਉਂਦੇ ਹਾਂ ਜੀ।
ਤੁਸੀਂ ਲਾਈਵ ਦਿਖਾਓਗੇ ਜੀ? ਅੱਛਾ, ਤੁਸੀਂ ਕਿਹਾ ਵੀ ਜਿਹੜਾ ਤੁਹਾਡਾ ਭਰਾ, ਛੋਟਾ ਭਰਾ ਹੈ ਜੀ?
ਹਾਂਜੀ।
ਛੋਟਾ ਭਰਾ ਕਹਿੰਦੇ ਬਾਬੇ ਨਾਨਕ ਦੀ ਬਹੁਤ ਜ਼ਿਆਦਾ ਤੁਹਾਡੇ ਦੇ ਉੱਪਰ ਕਿਰਪਾ ਹੈ।
ਹਾਂਜੀ।
ਇਹਦਾ ਕੀ ਉਹ ਹੈ ਜੀ?
ਬਸ ਬਚਪਨ ਤੋਂ ਹੀ ਉਹਦੀ ਬਸ ਸੋਚ ਇਹੀ ਹੈ ਜੀ, ਬਾਬੇ ਨਾਨਕ ਤੇ ਵਿਸ਼ਵਾਸ ਹੈ ਉਸ ਨੂੰ ਬਚਪਨ ਦਾ ਹੀ। ਅੱਜ ਤੱਕ ਕਦੇ ਵੀ ਉਹਦੇ ਉੱਤੇ ਸਕੂਲ ਦੀਆਂ ਕਿਤਾਬਾਂ ਵੀ ਅਸੀਂ ਦੇਖੇ ਨਾ, ਉਹਦੇ ਧੰਨ ਗੁਰੂ ਨਾਨਕ ਲਿਖਦਾ ਸੀ ਉਹ। ਉਸ ਤੋਂ ਬਾਅਦ ਅਸੀਂ ਵੀ ਉਹਨੂੰ ਧਿਆਇਆ ਵੀ ਮਾਲਕਾ ਵੀ ਐਂ ਕਰਕੇ ਗੱਲ ਹੈ ਵੀ ਨਹੀਂ ਬਣਦਾ, ਬੰਦੇ ਦਿਮਾਗ 'ਚ ਸੋਚ ਆਈ, ਬਸ ਉਹਨੇ ਬਾਬੇ ਨਾਨਕ ਨੇ ਕਰਤਾ ਬਾਗੋ ਬਾਗ, ਜਿਵੇਂ ਉਹਨਾਂ ਨੂੰ ਸੋਚਿਆ ਉਹ ਕਰਕੇ ਦਿਖਾਤਾ ਬਾਬੇ ਨੇ। ਅੱਜ ਤੱਕ ਵੀ ਅਸੀਂ ਜੇ ਮਤਲਬ ਜਦੋਂ ਵੀ ਪੀਸ ਪਾਉਣ ਲੱਗਦੇ ਹਾਂ, ਅਸੀਂ ਧੰਨ ਗੁਰੂ ਨਾਨਕ ਕਹਿੰਦੇ ਹਾਂ ਪਾਉਣ ਵੇਲੇ, ਚਾਹੇ ਲੋਕ ਜੋ ਮਰਜ਼ੀ ਕਹੀ ਜਾਣ ਵੀ ਆਪਣੀ ਕਲਾ ਦਿਖਾ ਰਹੇ ਨੇ ਜਾਂ ਕੁਛ ਨਹੀਂ, ਇਹ ਰਹਿਮਤ ਹੈ ਮਾਲਕ ਦੀ, ਰਹਿਮਤ ਨਾਲ ਹੀ ਹੋ ਰਿਹਾ ਕੰਮ। ਇਹਦੇ 'ਚ ਹੁਣ ਸਾਡੇ ਬੱਚੇ ਪਾਉਂਦੇ ਨੇ, ਬੱਚਿਆਂ ਕੋਲ ਉਹ ਚੀਜ਼ ਨਹੀਂ ਬਣਦੀ ਜਿਹੜੀ ਅਸੀਂ ਬਣਾ ਲਾਂਗੇ। ਜਿੰਨੀ ਦੇਰ ਤੁਸੀਂ ਸਾਨੂੰ ਕਹੋਗੇ ਆਈਸਕ੍ਰੀਮ ਪਕੌੜਾ ਵਿੱਚ ਰੱਖੋ, ਉਨੀ ਦੇਰ ਰੱਖਦੇ ਹਾਂ ਅਸੀਂ, ਤੁਹਾਡੇ ਸਾਹਮਣੇ ਰੱਖਿਆ। ਬੱਚੇ ਉਹਦੀ ਆਸ਼ੀਰਵਾਦ ਨਾਲ ਹੀ ਖੜ੍ਹੇ ਰਹਿੰਦੇ ਹਾਂ। ਵੱਡੇ ਵੱਡੇ ਫੰਕਸ਼ਨਾਂ ਸਾਨੂੰ ਚੈਲੰਜ ਹੋ ਜਾਂਦੇ ਨੇ, ਅਸੀਂ ਫਿਰ ਉਹਨੂੰ ਹੀ ਧਿਆਉਂਦੇ ਹਾਂ ਬਈ ਤੁਸੀਂ ਸਾਡੀ ਲਾਜ ਰੱਖੋ। ਸਾਡਾ ਤਾਂ ਕਿੱਟਾਂ ਬਹੁਤ ਹੋਈਆਂ ਨੇ, ਪਰ ਅਸੀਂ ਉਸ ਨੂੰ ਹੀ ਧਿਆ ਕੇ ਕੰਮ ਕਰਦੇ ਹਾਂ ਆਪਣਾ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਤੁਹਾਡਾ ਘਰੋਂ ਪਰਿਵਾਰ ਤੋਂ ਪਿੱਛੋਂ ਜਿਹੜਾ ਵੀ ਬਾਬੇ ਨਾਨਕ ਨੂੰ ਧਿਆਉਂਦੇ ਸੀ?
ਨਹੀਂ, ਸਭ ਦੇ ਵਾਸਤੇ ਸ਼ੁਰੂ ਤੋਂ ਹੀ ਸਾਰੇ ਮਤਲਬ ਅਸੀਂ ਹਿੰਦੂ ਉਹ ਕਰਦੇ ਹਾਂ, ਪਰ ਫਿਰ ਵੀ ਸਾਨੂੰ ਹੁਣ ਘਰ ਦੇ ਸਾਡੇ ਆਪਣਾ ਡੇਰਾ ਸੱਚਾ ਸੌਦਾ ਆਉਂਦੇ ਨੇ ਸਾਰੇ, ਪਰ ਸਾਨੂੰ ਵਿਸ਼ਵਾਸ ਇਹਦੇ 'ਤੇ ਹੈ, ਵਿਸ਼ਵਾਸ ਉਹਨਾਂ 'ਤੇ ਵੀ ਹੈ, ਪਰ ਕਹਿਣ ਦਾ ਮਤਲਬ ਵੀ ਜੋ ਸਾਨੂੰ ਜਿਹਨੇ ਦਿੱਤੀ ਹੈ, ਅਸੀਂ ਤਾਂ ਉਸ ਦੇ ਉੱਤੇ ਜ਼ਿਆਦਾ ਇੱਜ਼ਤ ਰੱਖਾਂਗੇ ਨਾ। ਅੱਜ ਵੀ ਕੋਈ ਧਿਆ ਕੇ ਕੋਈ ਕੰਮ ਹੁੰਦਾ, ਉਹਨੂੰ ਕਰਕੇ ਕਰ ਦਿੰਦੇ ਹਾਂ ਅਸੀਂ ਤਾਂ। ਅਸੀਂ ਕਹਿੰਦੇ ਬਾਬਾ ਜੀ ਤੁਸੀਂ ਦੇਖਣਾ ਹੈ ਤਾਂ ਅਸੀਂ ਤਾਂ ਪਾ ਰਹੇ ਹਾਂ ਵਿੱਚ। ਹੁਣ ਆਈਸਕ੍ਰੀਮ ਪਕੌੜਾ ਪਾਉਣ ਲੱਗਦੇ ਹਾਂ, ਅਸੀਂ ਕਹਿੰਦੇ ਬਾਬਾ ਜੀ ਅਸੀਂ ਪਾ ਤਾ, ਸਾਂਭ ਲਓ ਇਹਨੂੰ, ਬਸ ਸਾਂਭ ਲੈਂਦੇ ਨੇ ਆਪਾਂ। ਕਦੇ ਅੱਜ ਤੱਕ ਸਾਨੂੰ 19 ਸਾਲ ਹੋ ਗਏ, ਮਾਲਕ ਦੀ ਇੰਨੀ ਮਿਹਰ ਹੈ ਕਿ ਇੱਕ ਅੱਧੀ ਵਾਰ ਕੋਈ ਸੇਕ ਦੇ ਕਾਰਨ ਜਾਂ ਕਿਸੇ ਕਾਰਨ ਖਰਾਬ ਹੋਇਆ ਹੋਵੇ, ਪਰ ਅੱਜ ਤੱਕ ਸਾਨੂੰ ਕਦੇ ਇਹੋ ਜਿਹਾ ਪਕੌੜਾ ਨਹੀਂ ਸਾਡਾ ਖਰਾਬ ਹੋਇਆ ਕਦੇ ਵੀ ਅਸੀਂ ਖਰਾਬ ਕਰਕੇ ਸਿੱਟਿਆ ਹੋਵੇ। ਹਾਂ, ਬਣਾਉਣ ਤੋਂ ਪਹਿਲਾਂ ਬਹੁਤ ਕੋਸ਼ਿਸ਼ ਕੀਤੀ ਹੈ, ਕਿਉਂ ਸ਼ੁਰੂ ਤੋਂ ਅਗਲੇ ਵਿਸ਼ਵਾਸ ਬਣਾਉਣਾ ਪੈਂਦਾ ਜੀ, ਕਿਸੇ ਨਾਲ ਵੀ, ਕਿਸੇ ਨਾਲ ਵੀ ਆਪਾਂ ਬਣਾਉਣਾ ਪੈਂਦਾ। ਆਪਾਂ ਉਹਨਾਂ ਨਾਲ ਬਣਾਇਆ, ਰਹਿਮਤ ਕਰਤੀ ਉਹਨਾਂ ਨੇ ਆਪਣੀ।
ਵੈਸੇ ਦੇਖਿਆ ਗਿਆ ਕਿ ਸੁਣਿਆ ਵੀ ਇਹ ਵੀ ਹੈਗਾ ਕਿ ਪਹਿਲਾਂ ਨਹੀਂ ਤੁਸੀਂ ਕੀਤਾ ਸੀਗਾ ਇਹ ਕੰਮ ਤੁਹਾਡਾ ਸ਼ੁਰੂ ਤੋਂ, ਫਿਰ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਜੀ?
ਮੇਰਾ ਕੰਮ ਤਾਂ ਫਰਨੀਚਰ ਦਾ ਹੀ ਸੀ ਜੀ। ਮੈਂ ਤਾਂ ਨਾ ਫਰਨੀਚਰ ਲਾਈਨ ਤੋਂ ਬਾਹਰ ਸੀ, ਮੈਂ ਤਾਂ ਫਰਨੀਚਰ ਦਾ ਕੰਮ ਕਰਦਾ ਸੀਗਾ। ਫਿਰ ਭਾਈ ਇਕੱਲਾ ਰਹਿ ਗਿਆ, ਡੈਡੀ ਬਹੁਤ ਢਿੱਲੇ ਸੀ ਅਤੇ ਭਾਈ ਕਹਿਣ ਲੱਗਾ ਮੇਰੇ ਤੋਂ ਹੁੰਦਾ ਨਹੀਂ। ਫਿਰ ਮੈਂ ਤਦੇ ਦੁਕਾਨ ਦੇ ਉੱਤੇ ਆਇਆ। ਇੱਥੇ ਆ ਕੇ ਫਿਰ ਦੋਨੇ ਭਾਈ ਨਾਲ ਅਸੀਂ ਮਿਲ ਕੇ, ਉਹ ਮੁੰਡੇ ਸਾਨੂੰ ਆ ਕਿਹਾ ਕਰਨ, ਯਾਰ ਤੂੰ ਬਣਾ ਬਣਾ ਬਣਾ। ਬਸ ਉਹ ਇੱਕ ਮਨ 'ਚ ਧਿਆ ਲਿਆ, ਵਿਸ਼ਵਾਸ ਨਾਲ ਕੀ ਨਹੀਂ ਹੁੰਦਾ। ਵਿਸ਼ਵਾਸ ਰੱਖਿਆ, ਉਹਨੇ ਫਲ ਦੇ ਦਿੱਤਾ ਆਪਾਂ ਨੂੰ।
ਕਿ ਤੁਹਾਨੂੰ ਇੱਥੇ ਦੇਖ ਕੇ ਕਿਸੇ ਹੋਰ ਨੇ ਇਸ ਤਰ੍ਹਾਂ ਦੀ?
ਦੁਨੀਆ ਕਰਦੀ ਹੈ ਜੀ, ਅੱਜ ਤੱਕ ਬਣਿਆ ਨਹੀਂ ਕਿਸੇ ਚੀਜ਼ ਨਹੀਂ ਬਣੀ ਕਦੇ। ਅਸੀਂ ਅੱਜ ਤੱਕ ਨਹੀਂ ਸੁਣਿਆ ਵੀ ਕਿੱਥੇ ਬਣ ਰਿਹਾ। ਲੋਕ ਸਾਨੂੰ ਕਹਿੰਦੇ ਨੇ ਉੱਥੇ ਬਣਾਉਂਦਾ, ਉੱਥੇ ਬਣਾਉਂਦਾ। ਅਸੀਂ ਕਹਿੰਦੇ ਤੈਂ ਖਾਧਾ? ਨਾ ਜੀ। ਫਿਰ ਮੈਂ ਕਿਹਾ ਅਸੀਂ ਕਿਵੇਂ ਮੰਨ ਲਾਂਗੇ?
ਬਾਹਰੋਂ ਆ ਕੇ ਕੋਈ ਮੰਗਦਾ ਵੀ ਸਾਨੂੰ ਆਈਸਕ੍ਰੀਮ ਦਾ ਪਕੌੜਾ ਦੇ ਦਿਓ, ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ?
ਸਾਨੂੰ ਖੁਸ਼ੀ ਤਾਂ ਬਹੁਤ ਹੁੰਦੀ ਹੈ, ਪਰ ਹੁਣ ਅਸੀਂ ਆਦੀ ਹੋ ਗਏ ਜੀ, ਹੁਣ ਆਦੀ ਹੋ ਗਏ।
ਇਹ ਵੀ ਸੁਣਿਆ ਗਿਆ ਜੀ ਤੁਸੀਂ ਇੱਕੋ ਹੀ ਪਕੌੜਾ ਦਿੰਦੇ ਹੋ, ਜੇ ਕੋਈ ਬਾਰ-ਬਾਰ ਮੰਗੇ, ਦੁਬਾਰਾ ਮੰਗੇ?
ਨਹੀਂ ਜੀ, ਦੁਬਾਰਾ ਨਹੀਂ ਦਿੰਦੇ ਜੀ, ਇੱਕ ਵਾਰੀ ਉਹ ਦਿੰਦੇ।
ਜਮੀ ਨਹੀਂ ਦਿੰਦੇ?
ਨਾ ਜੀ ਨਾ, ਚਾਹੇ ਜਿੰਨਾ ਮਰਜ਼ੀ ਹੋ ਲੈ। ਜੇ ਅਸੀਂ ਮਨ 'ਚ ਪਤਾ ਕਿਆ, ਸਾਨੂੰ ਕੋਈ ਜ਼ਿਆਦਾ ਮਜਬੂਰ ਵੀ ਕਰ ਲਵੇ, ਕੋਈ ਬੰਦਾ ਇਹੋ ਜਿਹਾ ਵੀ ਬੰਦਾ ਦੇਣ ਵਾਲਾ ਹੁੰਦਾ ਵੀ ਆਪਾਂ ਮਨਾ ਨਹੀਂ ਕਰ ਸਕਦੇ, ਪਰ ਉਹ ਬੰਦੇ ਦਾ ਮਨ ਹੀ ਬਦਲ ਜਾਂਦਾ ਵੀ ਉਹ ਫਿਰ ਆਪਣੇ ਆਪ ਹੀ ਕਹਿੰਦਾ ਰਹਿਣ ਤੋਂ, ਜਾਂ ਉਹ ਟੇਸਟ ਨਹੀਂ ਬਣਦਾ ਦੁਬਾਰਾ। ਉਸ ਨੂੰ ਉਹ ਟੇਸਟ ਨਹੀਂ ਹੋਏਗਾ ਜੋ ਪਹਿਲਾ ਟੇਸਟ ਹੋਏਗਾ, ਦੂਜੇ ਟੇਸਟ ਨਹੀਂ ਬਣੇਗਾ।
ਇਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਇੱਥੇ ਕੋਈ ਬੰਦਾ ਆਉਂਦਾ ਹੈ ਤਾਂ ਇਹ ਪਕੌੜਾ ਖਾਂਦਾ ਹੈ। ਪਕੌੜਾ ਖਾਣ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਕੋਈ ਬਾਹਰੋਂ ਪਕੌੜਾ ਖਾਣ ਇੱਥੇ ਆਉਂਦਾ ਤੇ ਸਾਨੂੰ ਖੁਸ਼ੀ ਹੁੰਦੀ ਹੈ। ਉਸ ਤੋਂ ਬਾਅਦ ਕੀ ਹੈ ਕਿ ਜਦੋਂ ਵੀ ਕੋਈ ਪਕੌੜਾ ਮੰਗਦਾ ਤਾਂ ਅਸੀਂ ਉਹਨੂੰ ਇੱਕ ਹੀ ਪਕੌੜਾ ਦਿੰਦੇ ਹਾਂ। ਇਹ ਇਹਨਾਂ ਦੀ ਗੱਲ ਹੁਣ ਪਤਾ ਲੱਗੀ ਹੈ ਵੀ ਇਹ ਕਹਿੰਦੇ ਇੱਕ ਹੀ ਪਕੌੜਾ ਦਿੰਦੇ ਹਾਂ, ਚਾਹੇ ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲੇ, ਕਿੰਨਾ ਮਰਜ਼ੀ ਇਸ ਤਰ੍ਹਾਂ ਕਹਿ ਲੇ ਵੀ ਹਾਂ ਵੀ ਸਾਨੂੰ ਹੋਰ ਦੋ ਪਕੌੜੇ ਦੇ ਦਿਓ ਜਾਂ ਤਿੰਨ ਪਕੌੜੇ ਦੇ ਦਿਓ, ਨਹੀਂ, ਬਟ ਉਹਨਾਂ ਦਾ ਇੱਕੋ ਹੀ ਹੈ ਇਹਨਾਂ ਦਾ ਵੀ ਅਸੀਂ ਇੱਕ ਹੀ ਪਕੌੜਾ ਦੇਣਾ, ਕਿਉਂਕਿ ਇਹਨਾਂ ਦਾ ਕਹਿਣਾ ਕਿ ਜ਼ਿਆਦਾ ਕੁਆਂਟਿਟੀ ਦੇ ਵਿੱਚ ਅਸੀਂ ਇਹ ਪਕੌੜੇ ਨਹੀਂ ਬਣਾ ਸਕਦੇ। ਵੱਧੋ ਵੱਧ 100 ਪਕੌੜੇ ਨੇ ਜਿਹੜੇ ਇੱਕ ਦਿਨ ਦੇ ਵਿੱਚ ਜਿਹੜੇ ਅਸੀਂ ਵੇਚਦੇ ਹਾਂ, ਉਸ ਤੋਂ ਵੱਧ ਨਹੀਂ ਵੇਚਦੇ।